ਇਹ ਆ ਨਵਾਂ ਬਣ ਰਿਹਾ ਪੁਲ ਮਾੜੀ ਗੌੜ ਸਿੰਘ। ਛੱਤ ਨੂੰ ਪਹਿਲੇ ਪਾਣੀ ਦੇ ਲੈਵਲ ਤੋਂ ਛੱਤ ਨੂੰ ਪਾਣੀ ਜਿਹੜਾ ਲੱਗ ਚੁੱਕਾ ਤੇ ਜਿਹੜਾ ਪੁਲ ਆ ਪਾਣੀ ਚਾਰ ਫੁੱਟ ਨੀਵਾਂ ਪੱਜਾ ਹੋਣ ਦੇ ਕਾਰਨ ਜਿਹੜਾ ਦਾਬ ਲਾ ਰਿਹਾ ਵਾ, ਉਹ ਪਾਣੀ ਪਿੱਛੇ ਰੋਕ ਕੇ ਤੇ ਪਿੰਡ ਨੂੰ ਚੜ੍ਹਨ ਦੀ ਕੋਸ਼ਿਸ਼ ਕਰ ਰਿਹਾ।
ਨਿਕਲ ਗਿਆ
ਹੁਣ ਅਲਗੋਂ ਕੋੜੀ ਛੱਡ ਗਿਆ ਉਹਨਾਂ ਨੂੰ।
ਮੇਰੇ ਨਾਲ ਉਹਨੇ ਸ਼ਰਤ ਪਾਈ ਸੀ ਤੇ ਉਹ ਮੈਂ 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 ਤੜਕੇ ਫੋਨ ਕਰਤਾ।
ਨਹੀਂ, ਇੱਥੇ ਨੇੜੇ ਆ। ਆਹੋ, ਅੜਿਆ ਵੀ ਹੋਊ ਤੇ ਚੱਲ ਇਧਰੋਂ ਤੇ ਮਗਰੋਂ ਲੱਥਾ ਨਾ। ਇਹ ਸਾਰੀਆਂ ਚਾਬੀਆਂ ਤੇ ਤਾਂ ਹੀ ਰੱਖੀ ਆ, ਥੱਲੇ ਨਾ ਸੁੱਟੀ।
ਬੱਤੀ ਮਾਮਾ ਤੇ ਜੋੜ ਬੜੇ
ਬੱਤੀ ਆ ਬੱਤੀ। ਉਹ ਉੱਥੋਂ ਤਾਰ ਲਾ ਦਿੰਦੇ ਆ ਨਾ ਇਹ ਵੇਲੇ ਰਾਤ ਨੂੰ ਹੀ
ਯਾਰ ਮਟੀਰੀਅਲ ਜਿਹੋ ਜਿਹਾ ਪਾਇਆ ਉਹਨੇ।
ਹੈਂ।
ਉਹ ਸਿਮ ਕੇ ਆ ਗਿਆ ਨਾ ਉੱਤੋਂ। ਉਹ ਫੈਨ ਫੂਨ ਬਕਸਣ ਥਣੀ ਆ ਗਿਆ। ਚਾਲੀ ਹੋ ਗਿਆ। ਚਾਲੀ ਹੋ ਗਿਆ। ਚਾਲੀ ਦੇ ਵੀਹ
ਇਹ ਪਿੰਡ ਵਾਸੀ ਟੱਕਰੇ ਹੋਏ ਆ ਵੀ ਵਿੱਚੋਂ ਰਾਹ ਦੇ ਜਿਹੜਾ ਖੁੱਲ੍ਹ ਜੇ ਜਿਹੜਾ ਪਾਣੀ ਦੀ ਦਾਬ ਨਾ ਲੱਗੇ ਪਿੱਛੇ, ਤੇ ਜਿਹੜਾ ਪਿੱਛੋਂ ਗੰਦ ਫੈਲਾ ਰਿਹਾ ਵਾ ਜੁੜਦਾ ਜਾ ਰਿਹਾ, ਤੇ ਉਹਦਾ ਕਰਕੇ ਪਾਣੀ ਨੂੰ ਦਾਬ ਲੱਗ ਗਈ ਜ਼ਿਆਦਾਤਰ। ਠੇਕੇਦਾਰ ਨੂੰ ਕਿਹਾ ਸੀ ਪਹਿਲਾਂ ਕਿ ਉੱਚਾ ਪੁਲ ਬਣਾਓ, ਪਰ ਨਹੀਂ, ਉਹ ਆਂਹਦੇ ਜੋ ਐਸਟੀਮੇਟ ਆਇਆ ਉਸੇ ਹਿਸਾਬ ਨਾਲ ਬਣੂਗਾ। ਆਹ ਵੇਖੋ ਕੀ ਕੁਛ ਬਣ ਰਿਹਾ, ਪਿੱਛੇ ਦਾਬ ਲਾ ਕੇ ਪਾਣੀ ਨੂੰ ਸਾਰਾ ਪਾਣੀ ਪਿੱਛੋਂ ਨੂੰ ਚੜ੍ਹਨ ਨੂੰ ਤਿਆਰ ਹੋ ਰਿਹਾ।
ਉਹ ਇਧਰੋਂ ਹੀ ਮਾੜਾ ਜਿਹਾ ਸਾਬਕਾ ਸਰਪੰਚ ਆਏ ਆ ਮਾੜੇ ਗੁੱਲੂ ਦੇ ਲਵੀ ਵਿਚਾਰ। ਗੁੱਲੂ ਸਰਪੰਚ ਸਾਹਿਬ, ਉਹ ਗੁੱਲੂ ਪਰ ਪਰੇ
ਬਣਾਈਏ ਜੇ ਉਹ ਰੁੜ ਗਿਆ ਤੇ ਬੱਤੀ ਬੰਦ ਹੋਈ ਨਹੀਂ ਏ ਆ ਮੇਰੇ ਪੈਣੇ।
ਆ ਮਾੜਾ ਆ ਬੋਲ ਮੜਾ ਜਿਹਾ ਹੋਇਆ ਲਾਈਵ ਹੋਇਆ ਮੜਾ ਦਵੀਂ।
ਕੌਣ ਇੱਧਰ ਕਰ ਐਨੂੰ ਆ।
ਇਹ ਪਾਣੀ ਜਿਹਾ ਖਾਈ ਜਾਂਦਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡਾ ਪੁਲ ਜਿਹੜਾ ਨਵਾਂ ਬਣਦਾ ਸੀ ਮਾੜੀ ਗੌੜ ਸਿੰਘ ਦਾ ਜੀ, ਬੜਾ ਉਦੋਂ ਰੌਲਾ ਪਾਇਆ ਠੇਕੇਦਾਰ ਨੂੰ ਵੀ ਕਿ ਪੁਲ ਪਹਿਲੇ ਪੁਲ ਨਾਲੋਂ ਪੰਜ ਫੁੱਟ ਤੂੰ ਨੀਵਾਂ ਬੰਨਣ ਦਿਆਂ ਵਾ, ਇਸ ਕਰਕੇ ਜਿਹੜੀ ਪਾਣੀ ਦੀ ਡਾਫ ਲੱਗਣੀ ਆ ਤੇ ਪਿੰਡ ਵੀ ਰੁੜਨੇ ਦੋਵੇਂ। ਤੇ ਪਰ ਉਹਨੇ ਠੇਕੇਦਾਰ ਨੇ ਕੋਈ ਨਹੀਂ ਸੁਣਵਾਈ ਕੀਤੀ, ਨਾ ਕੋਈ ਸੁਣਿਆ ਗਿਣਿਆ। ਇਸ ਤੋਂ ਅਗਲੇ ਬੰਨੇ ਪੁਲ ਹਲਕੋਂ ਕੋਠੀ ਦਾ, ਉਹ ਦਸ ਫੁੱਟ ਇਸ ਪੁਲ ਤੋਂ ਉੱਚਾ ਵਾ। ਤੇ ਆਹ ਤੁਸੀਂ ਹੁਣ ਸਮੇਂ ਦੇ ਹਾਲਾਤ ਵੇਖ ਸਕਦੇ ਜੇ ਵੀ ਇਹ ਪਾਣੀ ਹੁਣ ਪਟੜੀ ਟੁੱਟਣ ਵਾਲੀ, ਉਧਰ ਵੀ ਜਦੋਜਹਿਦ ਕਰਨ ਦਾ ਬੰਨਣ ਲਈ, ਇੱਧਰ ਵੀ ਵੇਖ ਸਕਦੇ ਜੇ ਪਿੰਡ ਨੂੰ ਵੀ ਇਹ ਖਤਰਾ ਬਣ ਗਿਆ ਵਾ। ਇਹ ਜੇ ਬਾਰਿਸ਼ ਨਾ ਹਟੀ ਤੇ ਸਾਰੇ ਪਿੰਡਾਂ ਦਾ ਨੁਕਸਾਨ ਆ, ਫਸਲਾਂ ਦਾ ਨੁਕਸਾਨ ਆ।
ਘੱਟੋ ਘੱਟ ਸੌ ਪਿੰਡ ਹੋਣਾ।
ਤੇ ਆਹ ਤੁਹਾਡੇ ਸਾਹਮਣੇ ਹੀ ਆ ਪੁਲ ਦੀ ਸਥਿਤੀ ਵੀ ਇਹਨੇ ਪੰਜ ਫੁੱਟ ਜਿਹੜਾ ਪੁਲ ਆ ਪਹਿਲੇ ਪੁਲ ਨਾਲੋਂ ਨੀਵਾਂ ਬੰਨਤਾ ਵਾ। ਤੇ ਇਹ ਤੇ ਜੋ ਵੀ ਬਣਦੀ ਕਾਰਵਾਈ ਠੇਕੇਦਾਰ ਤੇ ਕੀਤੀ ਜਾਵੇ, ਇਹਨੂੰ ਕਵੇ ਕਿ ਪੁਲ ਇਹ ਜਿਹੜਾ ਇਹ ਦੁਬਾਰਾ ਬੰਨਿਆ ਜਾਵੇ, ਕਿਉਂਕਿ ਇਹ ਤਾਂ ਸਾਡੇ ਲਈ ਮੁਸੀਬਤ ਦਾ ਇਹਨੇ ਪੁਲ ਬਣਾਤਾ ਵਾ। ਪੁਲ ਕਾਹਦਾ ਬਣਾਇਆ, ਮੁਸੀਬਤ ਖੜੀ ਕਰਤੀ ਆ। ਸੋ ਇਹ ਜਿਹੜਾ ਵੀ ਲਾਈਵ ਵੇਖਦਾ ਵਾ, ਇਹ ਪੁਲ ਦੀ ਸਥਿਤੀ ਆਣ ਕੇ ਵੇਖੇ, ਸਥਿਤੀ ਵੇਖ ਕੇ ਆਣ ਕੇ ਇੱਥੇ ਜਿਹੜੀ ਬਣਦੀ ਕਾਰਵਾਈ ਇਹ ਇੱਥੇ ਕਰੇ ਜਾਂ ਇਹਨੂੰ ਪੁਲ ਨੂੰ ਸਹੀ ਕੀਤਾ ਜਾਵੇ। ਆ ਤੁਸੀਂ ਵੇਖ ਸਕਦੇ ਕਿ ਇਹ ਪਿੰਡਾਂ ਦੇ ਨੌਜਵਾਨ ਆਏ ਆ, ਉਧਰ ਪੱਡੀ ਟੁੱਟਣ ਦਾ ਵੀ ਡਰ ਬਣ ਗਿਆ ਵਾ, ਖਤਰਾ ਪੈਦਾ ਹੋ ਗਿਆ। ਸੋ ਆਪ ਨੂੰ ਬੇਨਤੀ ਹੈ ਕਿ ਇਹ ਕਾਰਵਾਈ ਕੀਤੀ ਜਾਵੇ।
ਪਿੱਛੇ ਦਾ ਵੀ ਜਾਇਜ਼ਾ ਹਾਲਾਤ ਵਿਖਾ ਦਈਏ ਨਾ, ਜਿਹੜੇ ਪਾਣੀ ਉਧਰ ਪਿੱਛੇ ਲੱਗ ਗਿਆ। ਇਧਰ ਆਓ।
ਸਾਰੇ ਹਾਲਾਤ ਵਿਖਾਓ, ਪਿੰਡ ਦੇ ਹਾਲਾਤ ਵਿਖਾਓ।
ਆ ਆ।
ਇਹਨੂੰ
ਉਹ ਝੋਨੇ ਨੂੰ ਖਾਉਂਦੇ ਨੂੰ।
ਆਹ ਵੇਖ ਲਓ, ਪਾਣੀ ਦੀ ਪੁਲ ਦੇ ਦਾਬ ਲਾ ਕੇ ਸਾਰਾ ਕੁਝ ਪਾਣੀ ਤੇ ਰੋਕ ਲੱਗੀ ਹੋਈ ਪਾਣੀ ਦੀ। ਤੇ ਇੱਕ ਪਾਸੇ ਦਾ ਤੁਹਾਨੂੰ ਵਿਖਾ ਦਿੰਦੇ ਆ ਕਿ ਪਾਣੀ ਦੀ ਰੋਕ ਦੇ ਨਾਲ ਜਿਹੜਾ ਪਾਣੀ ਚੜਿਆ ਹੋਇਆ ਪਿਆ ਸਾਰਾ। ਤੇ ਹਾਂਜੀ, ਪੁਲ ਬਾਰੇ ਤੁਹਾਡੇ ਕੀ ਵਿਚਾਰ ਹੈ ਜੀ, ਦੱਸੋ।
ਆਹ ਵਿਚਾਰ ਵੇਖੋ। ਹਾਂ, ਦੱਸ। ਸਾਡੇ ਵਿਚਾਰ ਚੱਲਣ ਡਏ ਆ ਜੀ ਬੜੇ ਵਧੀਆ।
ਹਾਂ, ਤੇ ਪਾਣੀ ਲੱਗਾ ਪੁਲ ਨੂੰ ਕਿ ਨਹੀਂ ਲੱਗਾ? ਕਿ ਕਿੱਦਾਂ ਪਾਣੀ ਤਾਂ ਦਾਬ ਲੱਗੀ ਹੈ ਕਿ ਨਹੀਂ ਲੱਗੀ?
ਪਾਣੀ ਦੇ ਪੁਲ ਦੇ ਉੱਤੋਂ ਦੀ ਆਉਣ ਡਿਆ ਤੇ।
ਦਾਬ ਲੱਗੀ ਹੈ ਨਾ ਪਾਣੀ ਦੀ, ਉਹ ਪੁਲ ਨੀਵਾਂ ਬਝਾਇਆ।
ਹੂੰ। ਹਾਂਜੀ ਹਾਂਜੀ।
ਆਹ ਵੇਖ ਲਓ ਇੱਕ ਪਾਸੇ ਦਾ ਜਾਇਜ਼ਾ ਤੁਸੀਂ, ਇੱਕ ਪਾਸੇ ਪਾਣੀ ਵੇਖ ਲਓ, ਆ ਦੂਜੇ ਪਾਸੇ ਵੇਖ ਲਓ, ਦਾਬ ਲੱਗ ਕੇ ਪਾਣੀ ਦਾ ਜਿਹੜਾ ਪੈਲੀਆਂ ਨੂੰ ਨੁਕਸਾਨ ਹੋਣ ਡਿਆ ਵਾ। ਤੇ ਜਿਹੜਾ ਠੇਕੇਦਾਰ ਨੂੰ ਕਿਹਾ ਗਿਆ ਸੀ ਉਦੋਂ ਵੀ ਤੁਹਾਡਾ ਜਿਹੜਾ ਪਹਿਲੇ ਪੁਲ ਦੇ ਨਾਲੋਂ ਪੰਜ ਫੁੱਟ ਨੀਵਾਂ ਵਾ, ਪਰ ਨਹੀਂ ਮੰਨਿਆ। ਤੇ ਇਹ ਇਹਦਾ ਨੁਕਸਾਨ ਸਾਨੂੰ ਲਾਗੇ ਵਾਲੀਆਂ ਜ਼ਮੀਨਾਂ ਨੂੰ ਝੱਲਣਾ ਪੈ ਰਿਹਾ। ਆਹ ਵੇਖ ਲਓ, ਆਹ ਸਭ ਪਾਣੀ ਦੀ ਦਾਬ ਲਾ ਕੇ ਪਾਣੀ ਰੋਕਿਆ। ਆਹ ਪਿੰਡ 'ਚ ਲਾਗੇ ਤੇ ਪਿੰਡ ਨੂੰ ਵੀ ਪਾਣੀ ਚੜ੍ਹਨ ਨੂੰ ਤਿਆਰ ਹੋਇਆ ਸਾਰਾ।
ਬਾ ਜਾ ਚੱਲੀ ਹਾਲਾਤ ਵਿਖਾਉਣ।
ਆਹ ਹਾਲਾਤ ਜੇ, ਆਹ ਵੇਖੋ, ਪਹਿਲੇ ਪੁਲ ਦੀ ਜਿਹੜੀ ਛੱਤ ਸੀ ਉਹਨੂੰ ਬਿਲਕੁਲ ਪਾਣੀ ਲੱਗਾ ਚੁੱਕਾ ਜਿਹੜਾ ਢਾਇਆ ਵਾ, ਠੀਕ ਹੈ। ਤੇ ਇਹ ਜਿਹੜਾ ਪੁਲ ਆ ਉਸ ਤੋਂ ਵੀ ਚਾਰ ਫੁੱਟ ਜਿਹੜਾ ਨੀਵਾਂ ਬੱਧਾ ਠੇਕੇਦਾਰ ਨੇ। ਥੱਲੇ ਆ ਵੇਖੋ ਬੀਮ ਪਾ ਕੇ, ਉਹ ਸਾਰੇ ਬੀਮਾਂ ਨੇ ਪਾਣੀ ਰੋਕ ਕੇ ਤੇ ਜਿਹੜਾ ਪਿੰਡ ਨੂੰ ਪਿੱਛੋਂ ਪਾਣੀ ਟੁੱਟ ਗਿਆ ਕਈਆਂ ਥਾਵਾਂ ਤੋਂ, ਜਿਹੜਾ ਪਾਣੀ ਚੜ੍ਹਨ ਡਿਆ ਤੇ ਪਿੰਡ ਦਾ ਨੁਕਸਾਨ ਹੋਣ ਡਿਆ ਬਹੁਤ ਜ਼ਿਆਦਾ। ਫਸਲਾਂ ਮਾਰੀਆਂ ਜਾ ਸਕਦੀਆਂ ਸਾਰਾ, ਬਹੁਤ ਦੂਰ ਤੱਕ ਜਿਹੜਾ ਰਕਬਾ ਨੂੰ ਪਾਣੀ ਲੱਗਾ। ਤੇ ਪ੍ਰਸ਼ਾਸਨਿਕ ਅਧਿਕਾਰੀ ਜੇ ਕੋਈ ਵਹਿੰਦਾ ਹੋਵੇ ਤੇ ਪੁਲਿਸ ਮੌਕਾ ਆ ਕੇ ਵੇਖ ਸਕਦਾ। ਇੱਕ ਪਾਸੇ ਆ ਵੇਖ ਲਓ ਫਸਲਾਂ ਤੇ ਦੂਜੇ ਪਾਸੇ ਆ
ਮੈਂ ਨਾ ਬਾਬੇ ਨੂੰ ਕਹਾ ਚੱਲ ਰੋਈਏ ਤੁਰ ਗਿਆ, ਇੱਥੋਂ ਕੋਈ ਫਾਇਦਾ ਨਹੀਂ ਆਪਣਾ। ਇਹਦੀ ਵੀ ਦੱਸੀ ਨਾ ਨਾਲੋਂ ਨਾਲ।
ਤੇ ਹੁਣ ਪਿੰਡ ਵਾਸੀ ਜਿਹੜੇ ਵਿਚਾਰੇ ਆ ਵੇਖੋ ਜੱਦੀ ਜਹਿਦ ਦੇ ਨਾਲ ਲੱਗੇ ਹੋਏ ਆ।
ਜੱਦੀ ਜਹਿਦ ਕਰਨ ਦਾ ਆ ਵੀ ਕਿਸੇ ਤਰ੍ਹਾਂ ਜਿਹੜੇ ਵਿੱਚੋਂ ਜੇ ਸਰੀਏ ਚੁੱਕੇ ਜਾਣ ਤੇ ਪਾਣੀ ਜਿਹੜਾ ਸਿੱਧਾ ਹੋ ਚੁੱਕ ਸਕੇ। ਬੜਾ ਠੇਕੇਦਾਰ ਨੂੰ ਕਹਿਣ ਦੇ ਬਾਵਜੂਦ ਵੀ ਵੀ ਪਾਣੀ ਇਹਦੇ 'ਚ ਜ਼ਿਆਦਾ ਆਉਂਦਾ ਵਾ, ਵੀ ਸਾਡਾ ਜਿਹੜਾ ਪੁਲ ਥੋੜ੍ਹਾ ਬਹੁਤਾ ਉੱਚਾ ਬੱਧਾ ਜਾਵੇ, ਪਰ ਨਹੀਂ ਆਖੇ ਲੱਗਾ ਠੇਕੇਦਾਰ। ਆਹ ਵੇਖੋ ਹਾਲਾਤ ਹੁਣ।
ਨਹੀਂ, ਉਹ ਕੰਮ ਉਹਨਾਂ ਦਾ ਖਰਾਬ ਹੋ ਜਾਣਾ। ਵੇਖੀ ਸਰੀਆ ਨਾ ਕਿਸੇ ਦੀ।